ਆਖਦੇ ਆ ਸਾਡੇ ਮਜ਼ਦੂਰਾਂ ਦੇ ਲੀਡਰ ਬਲਕਾਰ ਸਿੰਘ ਜੀ ਰੰਧਾਵਾ ਜਿਹੜੇ ਆਏ ਨੇ।
ਦੇ ਮਨ ਨੂੰ ਭਾਵੇ ਦੇਖ ਤੇ ਫਤਿਹ ਖਾਲਸੇ ਦੀ ਹਰ ਮੈਦਾਨ ਫਤਿਹ।
ਏਡੀਸੀ ਸਾਹਿਬ ਨੇ ਆਪਣੇ ਇਹ ਉਹਨਾਂ ਦੀ ਵੇਟ ਕਰ ਰਹੇ ਨੇ
ਕੱਲੀ ਵੇਟ ਹੀ ਨਾ ਕਰੀ ਜਾਣਾ, ਕੰਮ ਵੀ ਕਰਨਾ।
ਸੀਪੀ ਸਾਹਿਬ, ਡੀਸੀ ਸਾਹਿਬ, ਡੀਸੀ ਬਤੌਰ ਡੀਸੀ ਇਹ ਕੰਮ ਹੈ। ਏਡੀਸੀ ਸਾਹਿਬ, ਏਡੀਸੀ ਜਨਰਲ ਡੀਸੀ ਸਾਹਿਬ ਜਿਹੜੇ ਸਟੇਸ਼ਨ ਨੇ।
ਹੈਗੇ ਤੁਹਾਡੇ ਪੁੱਛੋ ਸਾਹਿਬ ਨੂੰ, ਪੁੱਛੋ ਕੀ ਹੈ।
ਸਾਹਿਬ ਬਲਬੀਰ ਸਿੰਘ, ਤੁਸੀਂ ਬਰੀਫ ਕਰ ਦਿਓ ਜੀ ਥੋੜਾ।
ਕਰਦੇ ਕਰਨਗੇ।
ਬਾਅਦ ਅਗਲੀ ਜਿਹੜੀ ਅਸੀਂ ਕਾਰਵਾਈ ਕੇਸ ਦੀ ਕਾਰਵਾਈ ਕਰਾਵਾਂਗੇ। ਜਿਹੜੇ ਸਾਡੇ ਸਾਥੀ ਇੱਧਰ ਆ ਰਹੇ ਆ ਜਾਂ ਇੱਧਰ ਆਏ, ਉਹਨਾਂ ਨੂੰ ਬੇਨਤੀ ਹੈ ਕਿ ਬਾਹਰ ਬਾਹਰ ਨਿਕਲਿਆ ਜਾਵੇ, ਕੇਸ ਦੇ ਕਾਰਵਾਈ ਦੀ ਨਾ ਲੰਘਿਆ ਜਾਵੇ।
ਉਹਦੇ ਚ ਕੱਢਦੇ ਸਾਰਾ ਐਫ I R ਤੋਂ ਬਾਅਦ ਵੀ ਜਿਹੜੇ ਬੰਦੇ
ਅੱਗੇ ਵੇਖੋ।
ਧਰਮ ਦੇ ਜਿਹੜਾ ਇਹ ਕੰਮ ਨਹੀਂ ਹੋਣਾ ਚਾਹੀਦਾ, ਸਾਰੇ ਸਤਿਕਾਰਯੋਗ ਧਰਮ ਹੈ, ਪਰ ਵਾਰ-ਵਾਰ ਸਾਡੇ ਹੀ ਸਿੱਖ ਕੌਮ ਦੇ ਧਰਮ ਨਾਲ ਕਿਉਂ ਇਹ ਖਿਲਵਾੜ ਕੀਤਾ ਜਾਂਦਾ? ਸਭ ਤੋਂ ਵੱਡੀ ਗੱਲ ਹੈ। ਦੂਜੀ ਗੱਲ ਵੇਖੋ ਤੁਸੀਂ, ਬੇਨਤੀ ਤੁਹਾਡੇ ਅੱਗੇ ਕਰਦੇ ਆ ਕਿ ਜਿਹੜਾ ਇੱਕ ਤਾਂ ਪਹਿਲਾਂ ਵੇਖੋ ਬੰਬ ਧਮਾਕੇ ਦੀਆਂ ਸਾਨੂੰ ਧਮਕੀਆਂ ਦਿੱਤੀਆਂ ਗਈਆਂ, ਉਹਦਾ ਵੀ ਕੁਝ ਨਹੀਂ ਬੰਦਾ ਸਾਨੂੰ ਕਲੀਅਰ ਹੋਇਆ। ਹੁਣ ਥੋੜਾ ਚਿਰ ਪਹਿਲਾਂ ਆ ਦਸ ਪੰਦਰਾਂ ਦਿਨ ਪਹਿਲਾਂ ਦੀ ਗੱਲ ਆ, ਉਦੋਂ ਇਹਨਾਂ ਦਰਬਾਰ ਸਾਹਿਬ ਬਣਾਉਣ ਦੀ ਵੀਡੀਓ ਵੇਖ। ਫਿਰ ਹੁਣ ਆਹ ਵੇਖੋ ਕੀ ਕੁਝ ਉਹ ਪਸ਼ੂ, ਤੀਜੀ ਵੀਡੀਓ ਜਿਹੜੀ ਪਸ਼ੂ ਪਸ਼ੂ ਚੜਾ ਕੇ, ਸੂਰ ਚੜਾ ਕੇ, ਵੇਖੋ ਉਹ ਚੀਜ਼ ਸਾਡੇ ਅੰਦਰ ਨੂੰ ਪੁੱਛੋ ਤੁਸੀਂ ਕਿ ਸਾਡਾ ਹਾਲ ਕੀ ਹੁੰਦਾ ਉਹ ਚੀਜ਼ਾਂ ਵੇਖ ਕੇ। ਅਸੀਂ ਇਸ ਕਰਕੇ ਅਸੀਂ ਤੁਹਾਡੇ ਤੱਕ ਹੀ ਜਾ ਸਕਦੇ ਹਾਂ। ਜੇ ਤਾਂ ਬੰਦਾ ਸਾਹਮਣੇ ਹੋਵੇ ਤਾਂ ਅਸੀਂ ਬਖਸ਼ੀਏ ਨਾ ਇੱਕ ਮਿੰਟ, ਜਿਹੜੀ ਗੱਲ ਹੈ ਸਿੱਧੀ, ਪਰ ਉਹ ਸਾਡੇ ਹੱਥੋਂ ਬਾਹਰ ਹੈ ਉਹ ਬੰਦਾ। ਪਰ ਹਾਂ, ਕਿਉਂਕਿ ਇਹ ਕਰਕੇ ਤੁਹਾਡੇ ਅੱਗੇ ਬੇਨਤੀ, ਵੇਖੋ ਭਾਈ ਸਾਹਿਬ, ਅਸੀਂ ਅਸੀਂ ਤੁਸੀਂ ਮੌਕੇ ਦੇ ਅਫਸਰ ਹੋ, ਅਸੀਂ ਅੱਜ ਇਹ ਬੇਨਤੀ ਕਰਦੇ ਕਿਉਂਕਿ ਅੱਜ ਤੁਹਾਡੇ ਅੱਗੇ ਬੇਨਤੀ ਕਰਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਆਹ ਨਾ ਹੋਵੇ ਕਿ ਅਸੀਂ ਇੱਥੇ ਤੁਹਾਡੇ ਬੂਹੇ ਅੱਗੇ ਧਰਨਾ ਲਾ ਕੇ ਬਹੀਏ, ਜਿਹੜੀ ਗੱਲ ਹੈ ਸਿੱਧੀ ਪੰਜਾਬੀ ਚ। ਕਿਉਂ ਭਾਈ ਸਾਹਿਬ? ਤੇ ਉਹ ਤੋਂ ਬਾਅਦ ਇਹ ਕਾਫਲਾ ਇੱਥੇ ਵੱਡਾ ਉਹ ਨਿੱਕਾ ਨਹੀਂ ਹੋਊ। ਕਿਉਂ? ਕਿਉਂਕਿ ਸਾਡੇ ਜਿਹੜੇ ਹਿਰਦੇ ਸੁਧਰੇ ਗਏ ਆ, ਸਾਰੀ ਕੌਮ ਜਿਹੜੀ ਆ ਤੜਫਣ ਆ।
ਇਹ ਜਿਹੜੀਆਂ ਨਾ ਇਹ ਚਾਲਾਂ ਬੜੀ
ਬੋਲੇ ਸੋ ਨਿਹਾਲ।
ਸਾਡਾ ਜਰਨੈਲ ਨਹੀਂ ਸਾਨੂੰ ਲੱਭਣ ਡਿਆ, ਸਾਨੂੰ ਜਰਨੈਲ ਲੱਭਣਾ ਚਾਹੀਦਾ।
ਚਲੋ ਜੀ,
ਜਰਨੈਲ ਲੱਭਣਾ, ਨਿੱਕੀਆਂ ਨਿੱਕੀਆਂ ਗੱਲਾਂ ਵੇਖੀ ਕਿੱਦਾਂ।
ਦਿਓ ਮੰਗ ਪੱਤਰ ਯਾਰ। ਪਿੱਛੇ ਹੋ ਜਾਓ ਭਾਈ, ਥੋੜਾ ਜਿਹਾ ਪਿੱਛੇ ਹੋ ਜਾਓ, ਥੋੜਾ ਪਿੱਛੇ ਹੋ ਜਾਓ
ਦਿਓ ਜੀ, ਦਿਓ, ਫੜਾਓ ਫੜਾਓ।
ਪਿੱਛੇ ਆਇਓ ਜੀ, ਪਿੱਛੇ ਥੋੜਾ।
ਸਰ, ਥੋੜਾ ਜਿਹਾ ਪਲੀਜ਼ ਨਾਲ ਹੋ ਜਾਓ ਸਰ, ਨਾਲ ਹੋ ਜਾਓ ਤੁਸੀਂ
ਭਾਜੀ ਨਾਲ ਆਇਓ।
ਖੋਲ ਜੋ ਪੈਰਾ, ਖੋਲ ਦੋ ਯਾਰ।
ਥੋੜਾ।
ਭਾਈ ਸੁਰਿੰਦਰ ਸਿੰਘ,
ਕੋਈ ਨਹੀਂ।
ਪੰਜਾਬ ਸਿੰਘ ਦਾ ਕੌਣ ਹੈ?
ਆਓ ਪਾਉ।
ਠੀਕ ਹੋ?
ਦੇਖੋ ਮੜਿਆ।
ਇੱਕ ਮਿੰਟ,
ਹਾਂਜੀ ਹਾਂਜੀ, ਇਧਰ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਡੀਸੀ ਦਫ਼ਤਰ ਮੰਗ ਪੱਤਰ ਲੈ ਕੇ ਪਹੁੰਚੇ ਹੋਏ ਇਹਨੂੰ ਲੈ ਕੇ ਕੀ ਆਸ਼ਵਾਸਨ ਦਵਾਇਆ?
ਬਿਲਕੁਲ ਜੀ, ਜਿਹੜਾ ਏਆਈ ਤੇ ਬਹੁਤ ਜ਼ਿਆਦਾ ਘਟੀਆ ਜਿਹੜਾ ਹਰਕਤਾਂ ਕੀਤੀਆਂ ਜਾ ਰਹੀਆਂ, ਜਿਹੜਾ ਸਿੱਖ ਕੌਮ ਨੂੰ ਬਾਰ-ਬਾਰ ਜਿਹੜਾ ਚਿੜਾਇਆ ਜਾਂਦਾ, ਇਹ ਜਿਹੜਾ ਇਹ ਬਰਦਾਸ਼ਤਯੋਗ ਗੱਲ ਨਹੀਂ ਆ। ਇਸ ਕਰਕੇ ਸਾਰੀਆਂ ਸਿੱਖ ਜਥੇਬੰਦੀਆਂ ਸਾਰੀਆਂ ਇਕੱਤਰ ਹੋ ਕੇ, ਸਾਰੀ ਸਿੱਖ ਸੰਗਤ, ਅਸੀਂ ਅੱਜ ਇੱਥੇ ਮੰਗ ਪੱਤਰ ਦੇਣ ਆਏ ਆ। ਡੀਸੀ ਸਾਹਿਬ ਨੂੰ ਮੰਗ ਪੱਤਰ ਤਾਂ ਦੇ ਦਿੱਤਾ ਵਾ, ਪਰ ਆਪਣਾ ਐਸਪੀ ਹਰਪਾਲ ਸਾਹਿਬ ਨੇ ਵੀ ਇਹੋ ਗੱਲ ਆਖੀ ਆ ਕਿ ਅਸੀਂ ਸਾਨੂੰ ਪੰਦਰਾਂ ਦਿਨਾਂ ਦਾ ਟਾਈਮ ਦਿਓ, ਪੰਦਰਾਂ ਦਿਨਾਂ ਦੇ ਵਿੱਚ ਅਸੀਂ ਟਰੇਸ ਕਰਕੇ ਬੰਦੇ ਜਿਹੜੇ ਉਹ ਅੰਦਰ ਕਰਾਂਗੇ। ਜੇ ਇਹ ਬੰਦੇ ਅੰਦਰ ਨਹੀਂ ਕਰਦੇ, ਅਸੀਂ ਪੰਦਰਾਂ ਦਿਨ ਵੇਟ ਕਰਾਂਗੇ। ਸਿੱਖ ਜਥੇਬੰਦੀਆਂ ਨੇ ਇਹੋ ਸਲਾਹ ਕੀਤੀ ਆ ਕਿ ਪੰਦਰਾਂ ਦਿਨ ਅਸੀਂ ਵੇਟ ਕਰਾਂਗੇ, ਪੰਦਰਾਂ ਦਿਨਾਂ ਬਾਅਦ ਆ ਕੇ ਫਿਰ ਅਸੀਂ ਇਹਨਾਂ ਦੇ ਜਿਹੜੇ ਆ ਦਫ਼ਤਰੇ ਘੇਰਾਂਗੇ ਅਫਸਰਾਂ ਦੇ, ਕਿਉਂਕਿ ਇਹ ਜਿਹੜਾ ਸਾਰੀ ਕੌਮ ਦੇ ਜਿਹੜੇ ਹਿਰਦੇ ਆ ਵਲੂੰਧਰੇ ਗਏ ਆ। ਇਹ ਨਿੱਕੀ ਜਿਹੀ ਗੱਲ ਨਹੀਂ, ਅੱਜ ਇਹ ਹਰਕਤ ਕੀਤੀ ਆ, ਕਿਉਂਕਿ ਇਹ ਤੋਂ ਵੱਡੀ ਹਰਕਤ ਤਾਂ ਹੋਰ ਕੋਈ ਹੋ ਹੀ ਨਹੀਂ ਸਕਦੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਹੋਰ ਜਿਹੜੀਆਂ ਸ਼ਰਾਰਤਾਂ, ਕੋਝੀਆਂ ਸ਼ਰਾਰਤਾਂ ਇਹ ਸ਼ਰਾਰਤੀ ਬੰਦੇ ਕਰਨ, ਪਰ ਇਹ ਚੀਜ਼ ਬਰਦਾਸ਼ਤਯੋਗ ਨਹੀਂ ਸਾਡੇ। ਇਸ ਕਰਕੇ ਅਸੀਂ ਜਿਹੜਾ ਅੱਜ ਇਹ ਮੰਗ ਪੱਤਰ ਇੱਥੇ ਦੇ ਦਿੱਤਾ ਵਾ, ਹੁਣ ਉਤਰੇ ਉਤਲੇ ਅਫਸਰਾਂ ਨੂੰ ਵੀ ਮਿਲਣ ਜਾਣ ਦੀ ਅਸੀਂ ਕੋਸ਼ਿਸ਼ ਕਰਨ ਲੱਗੇ ਆ ਤੇ ਅਗਲੇ ਜਿਹੜੇ ਅਫਸਰ ਜਿਹੜੇ ਉੱਤੇ ਆਏ ਆ ਉਹਨਾਂ ਨੂੰ ਵੀ ਮਿਲਾਂਗੇ। ਬਾਕੀ ਭਾਈ ਸਾਹਿਬ ਉਹਨਾਂ ਨਾਲ ਭਾਈ ਤਰਲੋਚਨ ਸਿੰਘ ਹੁਣੀ ਆਪਣਾ ਵਿਚਾਰ।
ਚਾਹੋਗੇ ਅੱਜ ਜਿਹੜਾ
ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮ- ਮੰਗ ਪੱਤਰ ਦਿੱਤਾ, ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਵਾ, ਜਿਸ ਤਰ੍ਹਾਂ ਅੱਗੇ ਰੂਟੀਨ 'ਚ ਹੀ ਹਰ ਵਾਰੀ ਜਦੋਂ ਆਪਾਂ ਇਹੋ ਜਿਹਾ ਕੰਮ ਲੈ ਕੇ ਆਉਣੇ ਆ, ਜਦੋਂ ਸਿਰ ਤੋਂ ਪਾਣੀ ਲੰਘਦਾ, ਪਰ ਪ੍ਰਸ਼ਾਸਨ ਦਾ ਤੇ ਉਹ ਵਰਤਾਰਾ ਹੁੰਦਾ ਵਾ ਜੀ ਅਸੀਂ ਕਾਰਵਾਈ ਕਰ ਰਹੇ ਹਾਂ ਜੀ, ਉਹੋ ਹੀ ਬਣਿਆ ਤਣਿਆ ਜਵਾਬ ਅੱਜ ਇਹਨਾਂ ਨੇ ਸਾਨੂੰ ਦੇ ਦਿੱਤਾ। ਪਰ ਪ੍ਰਸ਼ਾਸਨ ਦੀ ਆਪਣੀ ਕੀ ਜ਼ਿੰਮੇਵਾਰੀ ਬਣਦੀ ਆ, ਮੈਨੂੰ ਤੇ ਇਸ ਗੱਲ ਦੀ ਹੈਰਾਨਗੀ ਆ ਕਿ ਉਸ ਤਰ੍ਹਾਂ ਆਖਣਗੇ ਕਿ ਗੁਰੂ ਰਾਮਦਾਸ ਦੇ ਦਰ ਤੇ ਅਸੀਂ ਪਹਿਲਾਂ ਦਰਸ਼ਨ ਕਰਕੇ ਨਾ ਤੇ ਫੇਰ ਕੋਈ ਕੰਮ ਕਰਦੇ ਆ ਜੀ। ਸਾਨੂੰ ਵੱਡੇ ਵੱਡੇ ਅਫਸਰ ਵੀ ਬੜੀਆਂ ਉਦਾਹਰਨਾਂ ਦਿੰਦੇ ਆ, ਪਰ ਕਿੱਦਣ ਦੀ ਇਹ ਗੱਲ ਚੱਲ ਰਹੀ ਆ। ਪਹਿਲਾਂ ਇੱਕ ਬੰਦੇ ਨੇ ਬੰਬ ਧਮਾਕਾ ਕਰਨ ਦੀ ਧਮਕੀ ਦਿੱਤੀ, ਉਸ ਤੋਂ ਬਾਅਦ ਇਹ ਇੱਕ ਜਿਹੜੀ ਆ ਦਰਬਾਰ ਸਾਹਿਬ ਨੂੰ ਢਾਏ ਜਾਣ ਦੀ ਵੀਡੀਓ ਵਾਇਰਲ ਕੀਤੀ ਆ, ਇੱਕ ਹੋਰ ਜਿਹੜੀ ਆ ਘਟੀਆ ਹਰਕਤ ਫੇਰ ਕੀਤੀ। ਤੇ ਜਿਹੜੇ ਪੁਲਿਸ ਅਫਸਰ ਆ ਵੱਡੇ ਵੱਡੇ, ਜਿਹੜੇ ਆਪਣੇ ਆਪ ਨੂੰ ਸਿੱਖ ਵੀ ਅਖਵਾਉਂਦੇ ਆ, ਪਰ ਹੈਰਾਨਗੀ ਇਹ ਗੱਲ ਦੀ ਆ ਵੀ ਉਧਰ ਦਰਬਾਰ ਸਾਹਿਬ ਨੂੰ ਅਸੀਂ ਸਵੇਰੇ ਦਰਸ਼ਨ ਕਰਦੇ ਆ ਤੇ ਕੀ ਇਹਦੇ ਤੇ ਆਪਣੇ ਆਪ ਕੋਈ ਗੌਰ ਨਹੀਂ ਕੀਤਾ ਗਿਆ? ਤੇ ਜੇ ਕੀਤਾ ਗਿਆ ਸੀ ਤੇ ਫਿਰ ਜਨਤਕ ਕਿਉਂ ਨਹੀਂ ਗੱਲ ਕੀਤੀ ਗਈ? ਤੇ ਜਦੋਂ ਕਿਸੇ ਗੱਭਰੂ ਨੌਜਵਾਨ ਸਿੱਖ ਦੇ ਕੇ ਕੋਈ ਇਹੋ ਜਿਹਾ ਬੰਦਾ ਹੱਥ 'ਚ ਆ ਜਾਂਦਾ ਤੇ ਜਦੋਂ ਫਿਰ ਉਹ ਆਪਣੇ ਹਿਸਾਬ ਦੇ ਨਾਲ ਅ, ਸਿੱਖ ਸਿਧਾਂਤਾਂ ਮੁਤਾਬਕ ਸਜ਼ਾ ਦੇ ਦਿੰਦਾ, ਤੇ ਫਿਰ ਇਹਨਾਂ ਦੀਆਂ ਚੀਕਾਂ ਨਿਕਲਦੀਆਂ, ਤੇ ਚੀਕਾਂ ਫਿਰ ਕਿੱਥੋਂ ਤੱਕ ਨਿਕਲਦੀਆਂ? ਦਿੱਲੀ ਤੱਕ। ਫਿਰ ਵੱਡੇ ਵੱਡੇ ਚੈਨਲਾਂ ਦੇ ਉੱਤੇ ਚੀਕ ਚੀਕ ਕੇ ਆਖਣਗੇ ਜੀ ਐਸੇ ਹੋ ਗਿਆ, ਐਸੇ ਹੋ ਗਿਆ। ਤੇ ਹੁਣ ਨਹੀਂ ਇਹਨਾਂ ਨੂੰ ਦਿਖਿਆ? ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ, ਪਰ ਜੇਕਰ ਇਹੀ ਕੰਮ ਜੋ ਸਾਡੇ ਅੱਜ ਹੋ ਰਿਹਾ ਅਕਾ ਦਰਬਾਰ ਸਾਹਿਬ ਤੇ ਹੋ ਰਿਹਾ, ਇਹੋ ਜੇ ਕਿਤੇ ਇਹਨਾਂ ਦੇ ਕਿਸੇ ਅਹ, ਅਸ- ਧਰਮ ਸਥਾਨ ਤੇ ਹੋ ਰਿਹਾ ਹੁੰਦਾ ਨਾ, ਤੇ ਇਹਨਾਂ ਦੀਆਂ ਚੀਕਾਂ ਨਿਕਲ ਜਾਣੀਆਂ ਦੂਰ ਤੱਕ, ਇਹਨਾਂ ਨੇ ਵਰਲਡ ਤੱਕ ਰੌਲਾ ਪਾਉਣਾ ਹੈ ਵੀ ਆਹ ਇੱਥੇ ਹੋ ਗਿਆ, ਇੱਥੇ ਹੋ ਗਿਆ। ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਪਰ ਜਿਹੜੇ ਮੈਂ ਇਹ ਸਮਝਦਾ ਵੀ ਜਿਹੜੇ ਸਿੱਖ ਧਰਮ ਨਾਲ ਸੰਬੰਧ ਰੱਖਣ ਵਾਲੇ ਅਫਸਰ ਆ ਜਾਂ ਅ, ਜਿਹੜੇ ਚੰਗੇ ਸੱਚੇ ਸੁੱਚੇ ਹਿੰਦੂ ਅ, ਧਰਮ ਦੇ ਵਿੱਚ ਅ, ਜਿਹੜੇ ਅਫਸਰ ਆ, ਉਹਨਾਂ ਉਹਨਾਂ ਨੂੰ ਨਹੀਂ ਇਹ ਸਮਝ ਲੱਗਦੀ ਵੀ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਬੰਦਿਆਂ ਨੂੰ ਨੱਥ ਪਾਉਣੀ। ਇਹ ਨੱਥ ਨਹੀਂ ਪਾ ਰਹੇ। ਜੇਕਰ ਨਾ ਪਾਈ, ਜੇ ਕਿਸੇ ਸਿੱਖ ਨੌਜਵਾਨ ਦੇ ਕੋਈ ਇਹੋ ਜਿਹਾ ਕਾਬੂ ਆ ਗਿਆ ਤੇ ਫਿਰ ਦੱਸਾਂਗੇ ਕਿਸ ਤਰ੍ਹਾਂ ਹੁੰਦਾ।
ਅੱਛਾ।
ਅੱਜ ਮੰਗ ਪੱਤਰ ਦੇਣ ਲਈ ਪਹੁੰਚੇ ਹਾਂ।
ਹਾਂਜੀ, ਇਹ ਮੰਗ ਪੱਤਰ ਜੀ ਆਲ ਇੰਡੀਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਇਹਨਾਂ ਵੱਲੋਂ ਦੇ ਮੈਂਬਰ ਸਾਹਿਬ ਸਾਹਿਬਾਨ ਸਾਰੇ ਬਾਕੀ ਸੰਗਤ ਵੱਲੋਂ ਦਿੱਤਾ ਗਿਆ। ਇਹਦੇ ਬਾਰੇ ਏਡੀਸੀਪੀ ਹਰਪਾਲ ਸਿੰਘ ਜੀ ਮੇਰੇ ਨਾਲ ਨੇ, ਇਹਨਾਂ ਨੇ ਦੱਸਿਆ ਵੀ ਆ ਕਿ ਵੀ ਜਿਹੜਾ ਇਹ ਘਟਨਾ ਵਾਪਰੀ ਸੀਗੀ, ਉਹਦੀ ਐਫ ਆਈ ਆਰ ਅੱਜ ਤੋਂ ਲਗਭਗ ਚਾਰ ਦਿਨ ਪਹਿਲਾਂ ਚੌਵੀ ਤਰੀਕ ਨੂੰ ਇਹ ਦਰਜ ਕੀਤੀ ਗਈ ਸੀ ਔਰ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਤੇ ਜੇ ਇਹਦੇ ਬਾਰੇ ਤੁਸੀਂ ਕੁਝ ਹੋਰ ਤੁਸੀਂ ਕੁਝ ਦੱਸਣਾ ਚਾਹੋ, ਐਡ ਆਨ ਕਰਨਾ ਚਾਹੋ regarding F I R?
ਮੈਂ Manager ਦਰਬਾਰ ਸਾਹਿਬ ਜੀ ਦੀ ਕੰਪਲੇਂਟ ਦੇ ਉੱਤੇ ਜਿਹੜਾ ਵਾ ਇਹ ਐਫ ਆਈ ਆਰ ਦੀ ਚੌਵੀ ਤਰੀਕ ਨੂੰ ਦਰਜ ਕੀਤੀ ਸੀ, ਜਿਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹਦੇ ਸੰਬੰਧੀ ਆ ਸਾਰੇ ਲੋਕਾਂ ਨੂੰ ਜੋ ਮੰਗ ਆ ਜਥੇਬੰਦੀ ਦੀ ਸਤਿਕਾਰ ਕਮੇਟੀ ਵੱਲੋਂ ਕਿ ਇਸ ਨੂੰ ਸੀਨੀਅਰ ਅਫਸਰ ਜਿਹੜੇ ਆ ਪਬਲਿਕਲੀ ਜਿਹੜੀ ਆ ਇਹਨੂੰ ਮਤਲਬ ਲੋਕਾਂ ਨੂੰ ਦੱਸਣ ਵੀ ਇਹਦੇ ਸੰਬੰਧੀ ਜਿਹੜੀ ਇਨਵੈਸਟੀਗੇਸ਼ਨ ਪ੍ਰੋਪਰ ਚੱਲ ਰਹੀ ਆ, ਔਰ ਅਸੀਂ ਵਿਸ਼ਵਾਸ ਦਵਾਉਂਦੇ ਤੁਹਾਡੇ ਮੀਡੀਆ ਰਾਹੀਂ ਕਿ ਜਲਦੀ ਜਿਹੜੇ ਆ ਦੋਸ਼ੀ ਜਿਹੜੇ ਇਹਨਾਂ ਨੂੰ ਟਰੇਸ ਕਰਕੇ ਉਹਨਾਂ ਨੂੰ ਕਚਹਿਰੀ ਦੇ ਵਿੱਚ ਲਿਆ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ।